ਅੱਜ ਮੋਹਾਲੀ ਦੇ ਵੱਖ-ਵੱਖ ਮੰਦਰਾਂ ਦੇ ਵਿੱਚ Maha Shivratri ਦਾ ਤਿਓਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਹੋਏ ਸ਼ਰਧਾਲੂਆਂ ਦੀ ਭੋਲੇ ਸ਼ੰਕਰ ਨੂੰ ਜਲ ਚੜ੍ਹਾਉਣ ਲਈ ਲੰਬੀ ਲਾਈਨਾਂ ਲੱਗੀਆਂ ਹੋਈਆਂ ਹਨ। ਇਸ ਦੇ ਚੱਲਦੇ ਹੋਏ ਸ਼੍ਰੀ ਦੁਰਗਾ ਮੰਦਿਰ Phase 10 ਵਿਖੇ ਵੀ ਸ਼ਰਧਾਲੂਆਂ ਦੀ ਭੀੜ ਦੇਖਣ ਨੂੰ ਮਿਲੀ ਅਤੇ ਮੰਦਰ ਕਮੇਟੀ ਵੱਲੋਂ ਬ੍ਰੈਡ ਪਕੌੜੇ ਤੇ ਦੁੱਧ ਦਾ ਲੰਗਰ ਵੀ ਵਰਤਾਇਆ ਗਿਆ। ਵੇਖੋ ਪੂਰੀ ਰਿਪੋਰਟ।
ਸਭ ਤੋਂ ਪਹਿਲਾਂ ਮੈਂ ਜੀ ਜੈਕਾਰਾ ਜੈ ਮਾਤਾ ਦੀ ਛੱਡ ਕੇ ਫਿਰ ਜੈ ਮਾਤਾ ਦੀ ਕਹਿ ਕੇ ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਆਪਣਾ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜੀ ਆਪਣੇ ਫਰਮ ਮੀਡੀਆ ਦਾ, ਜਿਹੜੇ ਵਿੱਚ ਸਾਡੇ ਕੋਲ ਇੱਥੇ ਆਏ ਹੋ ਤੇ ਸਾਡਾ ਇਹ ਸਾਰਾ ਮੰਦਿਰ ਦਾ 10 ਫੇਜ਼ ਦੁਰਗਾ, Shri Durga Mandir Phase 10 Mohali ਦਾ ਸਾਡਾ ਮੰਦਿਰ ਹੈ ਜੀ ਇਹ ਵਾਲਾ। ਅਸੀਂ ਇਹਦੇ ਜਿਹੜੇ ਹੈਗੇ ਮੇਨ ਸੇਵਾਦਾਰ ਮੈਂ, ਨਾਲ ਤੋਕੀ ਸਾਹਿਬ ਜਨਰਲ ਸੈਕਟਰੀ ਸਾਹਿਬ ਹੈ, ਨਾਲ ਐਗਜ਼ੈਕਟਿਵ ਮੈਂਬਰ ਹੈ ਜੀ ਮੇਰੇ ਨਾਲ ਡੋਗਰਾ ਸਾਹਿਬ ਤੇ ਨਾਲ ਆਪਣੇ ਵਿਨੋਦ ਜੀ ਹੈ ਜੀ। ਸੇਵਾ 'ਚ ਸਾਰੇ ਅਸੀਂ ਲੱਗੇ ਹੋਏ ਆ। ਬਾਕੀ ਸਾਰੇ ਮੈਂਬਰ ਕੁਝ ਬਾਹਰ ਲੱਗੇ ਹੋਏ ਜੀ ਸੇਵਾ ਕਰਨ ਤੇ ਬਾਕੀ ਕੁਝ ਮਤਲਬ ਅੱਗੇ ਪਿੱਛੇ ਸਾਰੇ ਆਪਾਂ ਕੰਮ ਕਰ ਰਹੇ ਹਾਂ।
ਪ੍ਰਧਾਨ ਜੀ, ਕੀ ਇੰਤਜ਼ਾਮ ਕੀਤੇ ਗਏ ਨੇ, ਕਿਸ ਚੀਜ਼ ਦਾ ਲੰਗਰ ਚੱਲ ਰਿਹਾ ਹੈਗਾ, ਉਸ ਬਾਰੇ ਦੱਸਿਓ।
ਇਹ ਲੰਗਰ ਜੀ ਹਰ ਸਾਲ ਦੀ ਤਰ੍ਹਾਂ ਸਾਡੇ ਇੱਥੇ ਮੰਦਿਰ 'ਚ ਹਰ ਸਾਲ ਦੀ ਤਰ੍ਹਾਂ ਅਸੀਂ ਬ੍ਰੈਡ ਪਕੌੜੇ ਦਾ ਸ਼ਿਵਰਾਤਰੀ ਦੇ ਪਰਬ ਤੇ ਲੰਗਰ ਦਾ ਕਰਦੇ ਹਾਂ ਜੀ ਤੇ ਨਾਲ ਇਹਦਾ ਦੁੱਧ ਦਾ ਤੇ ਇਹਦਾ ਲੰਗਰ ਆਉਂਦਾ ਜੀ ਸਾਡੇ। ਅਸੀਂ ਮਤਲਬ ਦੁਪਹਿਰ ਤੋਂ ਬਾਅਦ ਤੱਕ ਜਿੰਨੇ ਤੱਕ ਚੱਲਦਾ ਉਹ ਚਲਾਈਦਾ ਜੀ।
आज देखा जा रहा है नया भवन बनाया सर, नई मूर्तियां हैं, बहुत डेकोरेशन हुई है, इस बारे ਕੀ ਕਹਿਣਾ ਚਾਹੋਗੇ?
ਇਹ ਸਾਰੇ ਜੀ ਲੋਕਾਂ ਦਾ ਸਹਿਯੋਗ ਹੈ ਜੀ, ਲੋਕ ਪੈਸਾ ਦੇ ਰਹੇ ਜੀ ਸਾਨੂੰ। ਜਿੱਦਾਂ ਇੱਕ ਵਾਰ ਵੀ ਮੰਗੀਏ ਵੀ ਪੈਸੇ ਚਾਹੀਦੇ ਸਾਨੂੰ, ਮੰਦਿਰ ਦਾ ਕੰਮ ਕਰਨਾ, ਤੇ ਲੋਕ ਖੁੱਲ੍ਹ ਕੇ ਦਾਨ ਦੇ ਰਹੇ ਸਾਨੂੰ। ਅਸੀਂ ਉਹਦੇ ਨਾਲ ਜੋ ਕੁਝ ਵੀ ਕਰ ਰਹੇ ਹਾਂ, ਅਸੀਂ ਉਹਦੇ ਨਾਲ ਕਰ ਰਹੇ ਹਾਂ, ਨਾ ਕਿ ਅਸੀਂ ਕੋਈ ਆਪਣੀ ਜੇਬ ਤੋਂ ਕਰ ਰਹੇ ਹਾਂ। ਪਰ ਇਹ ਜੀ ਪੈਸਾ ਪੂਰਾ 110% ਅਸੀਂ ਲਗਾ ਰਹੇ ਹਾਂ ਜੀ, 100 ਦਾ ਵੀ 101%, 10% ਕਰਕੇ ਲਗਾ ਰਹੇ, ਨਾ ਕਿ 100 ਦਾ 80 ਪੈਸੇ ਲਗਾ ਰਹੇ ਹਾਂ ਜਾਂ ਬਸ 90 ਪੈਸੇ ਲਗਾ ਰਹੇ ਹਾਂ, 110% ਕਰਕੇ ਲਗਾ ਰਹੇ ਜੀ ਅਸੀਂ ਪੈਸੇ ਜਿੰਨੇ ਵੀ। ਸਾਰੀ ਕਮੇਟੀ ਸਾਡੀ ਸਾਫ਼ ਸੁਥਰੀ ਕਮੇਟੀ ਹੈ। ਇਹ 20 ਸਾਲ ਦਾ ਜਿਹੜਾ ਜੀ ਇਹ ਆਪਣੀ ਕਮੇਟੀ ਦਾ, ਮੈਂ 2 ਸਾਲ ਦੇ ਵਿੱਚ ਵਿੱਚ ਸਾਡੀ ਕਮੇਟੀ ਨੇ ਗੰਦ ਕੱਢਿਆ ਜੀ ਸਾਰਾ। ਜੋ ਵੀ ਪਿਛਲਾ ਕੋਈ ਕੁਛ ਨਹੀਂ ਹੁੰਦਾ ਸੀਗਾ ਜੀ, ਕੋਈ ਹਿਸਾਬ ਨਹੀਂ, ਤੇ ਲੋਕ ਵੀ ਦੇਖਦੇ ਵੀ ਕੀ ਹੋ ਰਿਹਾ ਸਾਰਾ ਕੁਝ ਜੋ ਕੁਝ ਸੀਗਾ। ਇਹ 2 ਸਾਲ 'ਚ ਸਾਰੀ ਇਹ ਲੋਕਾਂ ਦੀ ਦੇਣ ਹੈ, ਲੋਕਾਂ ਨੇ ਪੈਸਾ ਦਿੱਤਾ ਜੀ, ਅਸੀਂ ਕੰਮ ਕੀਤਾ ਤੇ ਅਸੀਂ ਸਾਰੇ ਇਸੇ ਤਰ੍ਹਾਂ ਹੀ ਮਤਲਬ ਕੰਮ ਕਰਦੇ ਰਹਾਂਗੇ। ਜੇ ਲੋਕ ਪੈਸਾ ਦੇਣਗੇ ਤਾਂ ਕਈ ਕੁਛ ਇੱਥੇ ਵਧੀਆ ਬਣਾ ਕੇ ਦਾਂਗੇ ਲੋਕਾਂ ਨੂੰ।
ਪ੍ਰਧਾਨ ਜੀ, ਆਸਥਾ ਦੀ ਗੱਲ ਕਰੀਏ, ਮਤਲਬ ਕਿ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਪੈਸਾ ਸਹੀ ਜਗ੍ਹਾ ਤੇ ਲੱਗ ਰਿਹਾ, ਤਾਂ ਹੀ ਦੇ ਰਹੇ ਲੋਕ।
ਲੋਕ ਜੀ ਇਸੇ ਕਰਕੇ ਪੈਸਾ ਦੇ ਰਹੇ ਆ, ਲੋਕ ਦੇਖ ਰਹੇ ਆ, ਸਿਸਟਮ ਦੇਖ ਰਹੇ ਜੀ, ਤੇ ਜਿਹੜਾ ਦੇਖਦੇ ਵੀ ਸਵੇਰੇ ਸਵੇਰੇ ਰਾਤੋਂ ਰਾਤ ਕੰਮ ਹੋ ਜਾਂਦਾ, ਸਵੇਰੇ ਹੋਰ ਦਾ ਅੱਗੇ ਦਾ ਹੋਰ ਦਾ ਹੋਰ, ਫਿਰ ਪੈਸੇ ਮੰਗੀ ਤੇ ਲੋਕ ਆਪਣੇ ਆਪ ਪੈਸੇ ਦੇ ਰਹੇ ਜੀ। ਲੋਕ ਖੁਸ਼ ਹੋ ਰਹੇ ਦੇਖ ਕੇ। ਭਵਨ ਦਾ ਕੰਮ ਸੀਗਾ ਜੀ, ਸਾਨੂੰ ਪਹਿਲਾਂ ਤੇ ਕੁਝ ਮਜਬੂਰੀਆਂ ਸੀ, ਨਹੀਂ ਕਰ ਰਹੇ ਸੀਗੇ ਜੀ। ਉਹਦੇ ਕਰਕੇ ਫਿਰ ਜਦੋਂ ਅਸੀਂ ਸ਼ੁਰੂ ਕੀਤਾ, ਲੋਕ ਕਹਿਣ ਲੱਗ ਗਏ ਸਾਨੂੰ ਕਿ ਇਹ ਨਹੀਂ, ਇਹ ਚੰਗਾ ਨਹੀਂ ਹੈ ਜੀ, ਇਹ ਏਦਾਂ ਜੀ, ਏਦਾਂ ਕਿਉਂ ਕਰ ਰਹੇ ਹੋ? ਤੇ ਜਦੋਂ ਹੁਣ ਇਹ ਭਵਨ ਬਣਿਆ, ਲੋਕ ਸਾਰੇ ਮਤਲਬ ਦੂਰ ਦੂਰ ਤੋਂ ਆ ਕੇ ਕਹਿ ਰਹੇ ਬਹੁਤ ਵਧੀਆ ਕੰਮ ਕੀਤਾ ਕਮੇਟੀ ਨੇ, ਬਹੁਤ ਸੋਹਣਾ ਕੰਮ ਕੀਤਾ ਔਰ ਬਹੁਤ ਵਧੀਆ ਹੋਇਆ ਸਾਰਾ ਕੁਝ ਜਿੰਨਾ ਵੀ ਹੋਇਆ ਜੀ। ਅਸੀਂ ਜਿੰਨਾ ਵੀ ਕੰਮ ਕਰ ਰਹੇ ਹਾਂ, ਸਾਰਾ ਲੋਕਾਂ ਦੇ ਇੰਟਰਸਟ ਕਰ ਰਹੇ ਹਾਂ ਤੇ ਮੰਦਿਰ ਦੇ ਇੰਟਰਸਟ ਕਰ ਰਹੇ ਹਾਂ। ਕੋਈ ਵੇਸਟੇਜ ਨਹੀਂ ਹੈ ਜੀ, ਕੋਈ ਫਜ਼ੂਲ ਖਰਚੀ ਨਹੀਂ ਹੈ। ਮੰਗ ਮੰਗ ਕੇ ਅਸੀਂ ਲੋਕਾਂ ਤੋਂ ਇਹ ਕੰਮ ਕਰ ਰਹੇ ਹਾਂ ਜੀ।
ਪ੍ਰਧਾਨ ਜੀ, ਅੱਜ ਮੰਦਿਰ ਦੇ ਕਪਾਟ ਕਿੰਨੇ ਵਜੇ ਖੁੱਲੇ ਤੇ ਅੱਜ ਕੀ ਪ੍ਰੋਗਰਾਮ ਰਹਿਣ ਵਾਲਾ ਸਾਰਾ ਦਿਨ ਦੇ ਵਿੱਚ?
ਇਹ ਅੱਜ ਸਾਰਾ ਦਿਨ ਮੰਦਿਰ ਖੁੱਲ੍ਹਾ ਹੀ ਰਹੇਗਾ ਜੀ। ਰਾਤ ਚਾਰ ਪਹਿਰ ਦੀ ਪੂਜਾ ਵੀ ਹੋਏਗੀ। ਕੱਲ੍ਹ ਸਵੇਰ ਤੱਕ ਇੱਥੇ ਖੁੱਲ੍ਹਾ ਮਿਲੇਗਾ ਜੀ ਆਪਾਂ ਨੂੰ ਮੰਦਿਰ ਸਾਰੇ, ਕੋਈ ਅੱਜ ਬੰਦ ਨਹੀਂ ਹੋਏਗਾ। ਸਾਰਾ ਦਿਨ ਰਾਤ 24 ਘੰਟੇ ਅੱਜ ਖੁੱਲ੍ਹਾ ਹੀ ਹੋਏਗਾ। ਲੋਕ ਇੱਦਾਂ ਹੀ ਸਾਰੇ ਆਪਣੇ ਆਉਂਦੇ ਜਾਂਦੇ ਰਹਿਣਗੇ ਜੀ। ਅੱਜ ਤੇ ਤੁਸੀਂ ਰਸ਼ ਦੇਖੋਗੇ ਸਾਰਾ ਦੇਖ ਹੀ ਰਹੇ ਬਾਹਰਲੇ ਪਾਸੇ ਵੀ ਕਿੰਨਾ ਰਸ਼ ਹੈ ਜੀ। ਲਾਈਨ ਆਈ, ਸਾਡੇ ਕੋਲ ਜਗ੍ਹਾ ਬੜੀ ਅੱਗੇ ਘੱਟ ਹੈ। ਅਸੀਂ ਟੋਕੀ ਸਾਹਿਬ ਨੇ ਤੇ ਹੋਰ ਸਾਰੀ ਕਮੇਟੀ ਨੇ ਘੁਮਾ ਘੁਮਾ ਕੇ ਨਾ ਜੀ, ਉਹ ਤਾਂ ਲਾਈਨਾਂ ਬਣਾਈ ਦੀਆਂ, ਤਾਂ ਐਡਜਸਟ ਕੀਤੇ ਆ ਬੰਦੇ ਜੀ।
ਤੇ ਸਰ, ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਅੱਜ ਸਰੋਤਿਆਂ ਨੂੰ Maha Shivratri ਦੇ ਮੌਕੇ ਤੇ?
ਅਸੀਂ ਤਾਂ ਲੋਕਾਂ ਨੂੰ ਇਹੀ ਸੰਦੇਸ਼ ਦਾਂਗੇ ਜੀ, ਅੱਗੇ ਹੋਰ ਖੁੱਲ੍ਹਾ ਪੈਸਾ ਦਿਓ ਤਾਂ ਕਿ ਅਸੀਂ ਅੱਗੇ ਵੀ ਹੋਰ ਉੱਪਰ ਕਮਰੇ ਕੁਛ ਬਣਨੇ ਆ, ਪੰਡਿਤ ਜੀ ਦੇ ਉੱਪਰ ਆਪਣੇ ਉਹ ਭਵਨ ਦੇ ਉੱਪਰ ਕਮਰੇ ਬਣਾਉਣੇ ਜੀ। ਉਹ ਜਗ੍ਹਾ ਅਸੀਂ ਖਾਲੀ ਕਰ ਲਈ ਹੈ ਜਿੰਨੀ ਕੁ ਬਣਨੇ ਆ, ਉਹ ਸਾਰਾ ਸਿਸਟਮ ਜਿੰਨਾ ਵੀ ਹੁਣ ਅਸੀਂ ਕੰਮ ਕਰ ਰਹੇ ਹਾਂ ਅੰਦਰੋਂ, ਆਪਣੇ ਬੇਸਮੈਂਟ ਦਾ ਵੀ ਕੰਮ ਕੀਤਾ ਜੀ, ਜਾਂ ਜਿਹੜਾ ਵੀ ਉੱਪਰੋਂ ਰਸਤਾ ਦਿੱਤਾ, ਇੱਕ ਟਾਈਮ ਵਨ ਟਾਈਮ ਕੰਮ ਕਰਕੇ ਜੀ ਅਸੀਂ ਸਾਰਾ ਕਰ ਰਹੇ ਹਾਂ।
अगले शिवरात्रि कमरे लोगों को मिल जाएंगे, यहाँ पर राहत मिल जाएगी?
ਅਗਲੇ ਸ਼ਿਵਰਾਤਰੀ ਦਾ ਢਾਂਚਾ ਤੇ ਬਣ ਜਾਏਗਾ ਜੀ, ਕੋਸ਼ਿਸ਼ ਸਾਡੀ ਪੂਰੀ ਹੋਏਗੀ, ਢਾਂਚਾ ਤੇ ਬਣਾ ਹੀ ਦਾਂਗੇ। ਬਾਕੀ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇੱਕ ਜਨਰੇਟਰ ਦੀ ਬਹੁਤ ਜ਼ਰੂਰਤ ਹੈ। ਉਹਦੇ ਲਈ ਅਸੀਂ ਲੋਕਾਂ ਨੂੰ ਅਪੀਲ ਵੀ ਕਰਾਂਗੇ ਜੀ, ਉਹਨੂੰ ਜਨਰੇਟਰ ਦੇ ਲਈ ਪੈਸੇ ਦਿਓ। ਜਦੋਂ ਜਨਰੇਟਰ ਦੇ ਹੋ ਗਏ ਪੈਸੇ, ਜਨਰੇਟਰ ਲਗਾ ਕੇ ਉਸ ਤੋਂ ਬਾਅਦ ਸਾਡੀ ਪ੍ਰਾਇਓਰਟੀ ਹੋਏਗੀ ਕਮਰੇ। ਕਮਰੇ ਸਾਡੇ ਮਤਲਬ ਸਾਰੇ ਮੰਦਰਾਂ ਜਿੰਨੇ ਵੀ ਸਾਡੇ ਮੋਹਾਲੀ ਦੇ ਜਾਂ ਚੰਡੀਗੜ੍ਹ ਦੇ ਮੰਦਿਰ ਹੈ, ਸਭ ਤੋਂ ਵਧੀਆ ਕਮਰੇ ਅਸੀਂ ਦਾਂਗੇ, 5 ਸਟਾਰ ਵਰਗੇ ਕਮਰੇ ਅਸੀਂ ਦਾਂਗੇ ਜੀ ਬਣਾ ਕੇ ਸਾਰੇ, ਤਾਂ ਕਿ ਲੋਕ ਦੇਖਣਗੇ ਵੀ, ਦੂਰੋਂ ਦੂਰੋਂ ਆ ਕੇ ਦੇਖਣਗੇ ਵੀ ਇਹ ਕਮਰੇ ਕਿੱਦਾਂ ਬਣੇ ਆ ਤੇ ਕਿੰਨੇ ਬਣਾਏ ਆ। ਕਮੇਟੀ ਦਾ ਆਪੇ ਦੱਸਣਗੇ ਵੀ ਇਹ ਕਮੇਟੀ ਨੇ ਕੰਮ ਕੀਤਾ।
ਤੋਖੀ ਹੈ ਜੀ, ਮੈਂ ਜਨਰਲ ਸੈਕਟਰੀ ਇਸ ਮੰਦਿਰ ਦਾ। ਔਰ ਅਸੀਂ ਇਹ ਕਦੇ ਨਹੀਂ ਸੋਚਿਆ ਕਿ ਅਸੀਂ ਕੋਈ ਪੋਸਟ ਹੋਲਡ ਕਰ ਰਹੇ ਹਾਂ ਜਾਂ ਕੋਈ ਪੋਸਟ ਹੋਲਡ। ਅਸੀਂ ਸੇਵਾਦਾਰ ਦੇ ਤੌਰ ਤੇ ਕੰਮ ਕਰੀਦਾ ਔਰ ਹਮੇਸ਼ਾ ਹੀ ਸੇਵਾਦਾਰ ਰਹਾਂਗੇ ਇਸ ਮੰਦਿਰ ਦੇ, ਚਾਹੇ ਕੋਈ ਬੰਦਾ ਆਏ, ਕੋਈ ਜਾਏ। ਅਸੀਂ ਕੋਈ ਪਰਮਾਨੈਂਟ ਬੰਦੇ ਨਹੀਂ ਹੈ, ਅਸੀਂ ਟੈਂਪਰੇਰੀ ਬੰਦੇ, ਪਰਮਾਨੈਂਟ ਬੰਦੇ ਦਾ ਜਿਹੜੇ ਬੰਦੇ ਅਸੀਂ ਲਾ ਰੱਖੇ ਹੋਆ। ਅਸੀਂ ਆਵਾਂ ਜਾਵਾਂਗੇ, ਦੇਖਾ ਭਾਲਾਂਗੇ ਵੀ ਮੰਦਿਰ ਦੀ ਡਿਵੈਲਪਮੈਂਟ ਦਾ ਵੀ ਕੰਮ ਕਰਾਂਗੇ। ਪਬਲਿਕ ਦੇਖੋ ਕਿੰਨੀ ਜੁੜੀ ਹੈ ਮੰਦਿਰ ਦੇ ਨਾਲ। ਇਹ ਸਿਰਫ ਸਾਡਾ ਡਿਵੋਸ਼ਨ ਆਫ ਡਿਊਟੀ ਹੈ। ਅਸੀਂ ਸਵੇਰੇ ਉਹ ਆਪਣੇ ਡੋਗਰਾ ਜੀ ਮੇਰੇ ਨਾਲ ਆ, ਅਸੀਂ ਰਾਤੀ ਵੀ 9:30 ਵਜੇ ਗਏ ਆ, ਲਾ ਕੇ ਆਪਣੇ ਡਿਵੀਜ਼ਨ ਕਰਕੇ, ਤਾਂ ਕਿ ਲੋਕ ਆਪਣੇ ਲਾਈਨ ਤੇ ਲੱਗੇ ਰਹਿਣ ਔਰ ਪਬਲਿਕ ਨੂੰ ਕੋਈ ਤਕਲੀਫ ਨਾ ਹੋਵੇ। ਸਾਰੇ ਬੰਦੇ ਆਰਾਮ ਦੇ ਨਾਲ, ਸ਼ਾਂਤੀ ਨਾਲ ਭਗਵਾਨ ਦੇ ਦਰਸ਼ਨ ਕਰਨ। ਔਰ ਤੁਸੀਂ ਦੇਖੋ ਬਾਹਰ ਕਿੰਨਾ ਹੋਮ ਮੇਲਾ ਲੱਗਿਆ ਹੈ। ਇੰਨੀ ਪਬਲਿਕ ਕੱਲ੍ਹ ਵੱਧ ਚੜ੍ਹ ਕੇ ਲੋਕ ਆ ਰਹੇ ਆ ਮੰਦਿਰ ਦੇ ਵਿੱਚ ਔਰ ਇਸੇ ਤਰ੍ਹਾਂ ਆਂਦੇ, ਹਮੇਸ਼ਾ ਆਂਦੇ ਆ, ਐਤਕੀਂ ਕੁਝ ਜ਼ਿਆਦਾ ਆ ਰਹੇ ਆ ਕਿਉਂਕਿ ਹੁਣ ਪਾਪੂਲੇਸ਼ਨ ਵੀ ਵੱਧਦੀ ਜਾ ਰਹੀ ਹੈ ਹਿੰਦੂਆਂ ਦੀ, ਬਹੁਤ ਹੀ ਪਬਲਿਕ ਆ ਰਹੀ ਹੈ। ਮੈਂ ਇਸ ਪਬਲਿਕ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਤੋਂ ਆਪਣੀ ਕਮੇਟੀ ਵੱਲੋਂ ਵੀ, ਇਸ ਮੰਦਿਰ ਵੱਲੋਂ ਵੀ, ਔਰ ਮੈਂ ਅਪੀਲ ਵੀ ਉਹਨਾਂ ਨੂੰ ਕਰਦਾ ਕਿ ਇਸੇ ਤਰ੍ਹਾਂ ਆਉਂਦੇ ਰਹਿਣ ਅੱਗੇ ਵੀ ਔਰ ਇਸੇ ਤਰ੍ਹਾਂ ਹੀ ਮੰਦਿਰ ਦੀ ਡਿਵੈਲਪਮੈਂਟ ਹੁੰਦੀ ਰਹੇ।
ਠੀਕ ਹੈ।